ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
4 साल पहले एक आदमी आपको धोखा दे के वोट दे के चला गया। पंजाब के अंदर जब मौका मिलेगा, खेती को इज्जत का धंधा बनाएंगे, खेती को मुनाफे का धंधा बनाएंगे कि सबसे ऊपर पहले नंबर पे खेती होगी, दूसरे नंबर पे व्यापार होगा और तीसरे नंबर पे नौकरी होगी। इसको वैसे ही करेंगे। मैं आपसे पूछना चाहता हूं कि अगर कोई आपको धोखा देता है तो आप क्या करते हो? उससे बदला लेते हैं। एक साल के बाद उनसे बदला लेना है, नहीं लेना है? लेना है, नहीं लेना? हाथ खड़ा करके बताओ जरा।
ਮੈਂ ਪਿਛਲੇ ਦਿਨੀਂ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦੀ ਇੱਕ ਵੀਡੀਓ ਸ਼ੇਅਰ ਕਰੀ ਹੋਈ ਆ ਆਪਣੇ ਪੇਜ ਤੇ। ਉਸ ਵੀਡੀਓ ਨੂੰ ਪੋਸਟ ਕਰਨ ਦਾ ਮੇਰਾ ਇੱਕੋ ਮਕਸਦ ਸੀਗਾ, ਉਹਨਾਂ ਲੋਕਾਂ ਨੂੰ ਕੁਝ ਸਵਾਲ ਕਰਨਾ ਕਿ ਜਿਹੜੇ ਬਿਨਾਂ ਮਤਲਬ ਤੋਂ ਲੋਕਾਂ ਦੀਆਂ ਧੀਆਂ, ਭੈਣਾਂ, ਮਾਵਾਂ ਨੂੰ ਸੋਸ਼ਲ ਸਾਈਟਾਂ ਤੇ ਗਾਲਾਂ ਕੱਢਦੇ ਨੇ। ਕੋਈ ਬੰਦਾ ਵੀਡੀਓ ਪਾਉਣ ਕਰਕੇ, ਪਾਰਟੀ ਕਰਕੇ, ਧਰਮ ਕਰਕੇ, ਕਿਸੇ ਵੀ ਖਿੱਤੇ ਤੋਂ ਆਉਂਦਾ ਗਾ, ਈਵਨ ਕੋਈ ਕਲਾਕਾਰ ਵੀ ਆ, ਉਹ ਗਲਤ ਹੋ ਸਕਦਾ, ਗਲਤੀ ਕਰ ਵੀ ਸਕਦਾ, ਇਨਸਾਨ ਆ, ਇਨਸਾਨ ਗਲਤੀ ਕਰ ਵੀ ਸਕਦਾ। ਪਰ ਸਾਨੂੰ ਲੋਕਾਂ ਨੂੰ ਕੀ ਅਧਿਕਾਰ ਆ ਕਿ ਅਸੀਂ ਲੋਕਾਂ ਦੀਆਂ ਧੀਆਂ, ਭੈਣਾਂ, ਮਾਵਾਂ ਨੂੰ ਸੋਸ਼ਲ ਸਾਈਟਾਂ ਤੇ ਆ ਕੇ ਗਾਲਾਂ ਕੱਢੀਏ? ਨਾਲੇ ਇਹ ਅਧਿਕਾਰ ਸਾਨੂੰ ਦਿੱਤਾ ਕਿਹਨੇ ਹੈਗਾ? ਕਿਸੇ ਨੇ ਨਹੀਂ। ਤੁਸੀਂ ਕਿਸੇ ਬੰਦੇ ਦੀ ਨੁਕਤਾਚੀਨੀ ਕਰ ਸਕਦੇ ਹੋ, ਸਵਾਲ ਜਵਾਬ ਕਰ ਸਕਦੇ ਹੋ, ਪਰ ਇਹ ਅਧਿਕਾਰ ਤਾਂ ਕਿਸੇ ਨੂੰ ਨਹੀਂ ਹੈਗਾ ਨਾ ਕਿ ਬਈ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੋ। ਮੇਰਾ ਸਿਰਫ ਇੰਨਾ ਹੀ ਮਨੋਰਥ ਸੀ ਉਸ ਵੀਡੀਓ ਨੂੰ ਬਣਾਉਣ ਦਾ। ਪਰ ਉਸ ਵੀਡੀਓ ਤੇ ਜੇ ਤੁਸੀਂ ਕਮੈਂਟ ਜਾ ਕੇ ਪੜ੍ਹੋਗੇ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਵੀ ਜ਼ਰੂਰ ਸ਼ੇਅਰ ਕਰਾਂਗਾ ਉਸ ਵੀਡੀਓ ਦਾ, ਤਾਂ ਕਿ ਤੁਹਾਨੂੰ ਹੋਰ ਵੀ ਜਾਣਕਾਰੀ ਉਸ ਚੀਜ਼ ਬਾਰੇ ਮਿਲ ਸਕੇ। ਲੋਕਾਂ ਨੇ ਕਿਹਾ, ਤੂੰ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦਾ ਗਾ, ਤੂੰ ਇਹਨਾਂ ਦਾ ਫੈਨ ਆ, ਤੈਨੂੰ ਤਾਂ ਹੀ ਦੁੱਖ ਲੱਗਿਆ। ਸੋ ਮੈਂ ਹੁਣ ਗੱਲ ਕਰਦਾ ਇਸ ਵੀਡੀਓ ਦੀ, ਜਿਹੜੀ ਤੁਹਾਡੇ ਸਾਹਮਣੇ ਮੈਂ ਇਦੂੰ ਪਹਿਲਾਂ ਚਲਾਈ ਆ। ਤੁਸੀਂ ਯਾਦ ਕਰੋ, ਭਗਵੰਤ ਮਾਨ ਜਦੋਂ ਲੋਕ ਸਭਾ ਦੇ ਵਿੱਚ ਵੱਡੇ ਵੱਡੇ ਭਾਸ਼ਣ ਦਿੰਦਾ ਸੀਗਾ, ਤਾਂ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਗਈ ਕਿ ਬਈ ਜੇ ਇਹ ਬੰਦਾ ਲੋਕ ਸਭਾ ਵਿੱਚ ਖੜ੍ਹ ਕੇ ਸਾਡੀਆਂ ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰ ਸਕਦਾ, ਕਿ ਜੇ ਇਸ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾ ਦਈਏ ਤਾਂ ਇਹਨੇ ਸਾਡੇ ਪੰਜਾਬ ਨੂੰ ਕਾਇਆ ਕਲਪ ਕਰ ਦੇਣੀ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੇਣਾ। ਇਸੇ ਆਧਾਰ ਤੇ ਲੋਕਾਂ ਨੇ 2022 ਦੀਆਂ ਚੋਣਾਂ ਦੇ ਵਿੱਚ ਕਿਸੇ ਇੱਕ ਬੰਦੇ ਬਾਰੇ ਵੀ ਮੈਨੂੰ ਐ ਨਹੀਂ ਲੱਗਦਾ ਵੀ ਉਹਨਾਂ ਨੂੰ ਜਿਤਾਉਣ ਲੱਗੇ ਸੋਚਿਆ ਹੋਣਾ ਵੀ ਸਾਡੇ ਜਿਹੜੇ ਉਮੀਦਵਾਰ ਨੇ ਉਹ ਕਿਹੜੀ ਪਾਰਟੀ ਤੋਂ ਆਏ ਨੇ, ਕਿ ਉਹ ਅਕਾਲੀ ਦਲ ਤੋਂ ਆਏ ਨੇ, ਭਾਜਪਾ ਤੋਂ ਆਏ ਨੇ ਜਾਂ ਫਿਰ ਕਿਸੇ ਕਾਂਗਰਸ ਪਾਰਟੀ ਤੋਂ ਆਏ ਨੇ। ਉਹਨਾਂ ਨੇ ਸਿਰਫ ਇੰਨਾ ਸੋਚਿਆ ਕਿ ਬਈ ਜੇ ਇਹ ਸਾਡਾ ਉਮੀਦਵਾਰ ਜਿੱਤੂਗਾ ਨਾ, ਤਾਂ ਭਗਵੰਤ ਮਾਨ ਨੇ ਮੁੱਖ ਮੰਤਰੀ ਬਣਨਾ।
ਸੋ ਉਵੇਂ ਹੀ ਹੋਇਆ, ਲੋਕਾਂ ਨੇ ਵੋਟਾਂ ਪਾਈਆਂ, ਭਗਵੰਤ ਮਾਨ ਦੇ 92 MLA ਜਿੱਤ ਗਏ। ਤੇ ਮੈਨੂੰ ਲੱਗਦਾ ਕਿ ਮੇਰੀ ਸੁਰਤ ਦੇ ਵਿੱਚ ਉਹ ਪਹਿਲੀ ਸਰਕਾਰ ਆ ਜਿਹੜੀ ਇੰਨੀ ਮੈਜੋਰਿਟੀ ਦੇ ਨਾਲ ਸਰਕਾਰ ਬਣਾਈ ਜਿਹਨੇ। ਲੋਕ ਇੱਥੇ ਇਹ ਗੱਲ ਸਮਝਣੀ ਜ਼ਰੂਰੀ ਆ ਕਿ ਲੋਕਾਂ ਨੇ ਵੋਟਾਂ ਕਿਸੇ ਕੇਜਰੀਵਾਲ ਜਾਂ ਦਿੱਲੀ ਮਾਡਲ ਜਾਂ ਦਿੱਲੀ ਦੀ ਕਿਸੇ ਸਿੱਖਿਆ ਕ੍ਰਾਂਤੀ ਨੂੰ ਦੇਖ ਕੇ ਨਹੀਂ ਪਾਈਆਂ। ਸਿਰਫ ਉਹਨਾਂ ਦਾ ਇੱਕੋ ਹੀ ਇੱਕ ਇੰਟੈਂਟ ਸੀਗਾ, ਇੱਕੋ ਇੱਕ ਸੁਪਨਾ ਸੀ ਵੀ ਜੇ ਸਾਡੇ ਇਲਾਕੇ ਦਾ ਬੰਦਾ ਜਿੱਤੂਗਾ ਤਾਂ ਭਗਵੰਤ ਮਾਨ ਨੇ ਮੁੱਖ ਮੰਤਰੀ ਬਣਨਾ। ਪਰ ਹੁਣ ਤੱਕ ਇਸ ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆਈ। ਤੁਸੀਂ ਇੱਕ ਗੱਲ ਸੋਚਿਓ ਵੀ ਪੰਜਾਬ ਦੇ ਲੋਕ ਇਹੋ ਜਿਹੇ ਨੇ ਵੀ ਇਹ 70 ਸਾਲ ਵਾਲਿਆਂ ਨੂੰ ਵੀ ਪੱਟ ਕੇ ਪਰਾਂ ਮਾਰਦੇ ਨੇ, ਤੇ ਇਹਨਾਂ ਨੂੰ ਤਾਂ ਚਲੋ ਕਾਹਨੂੰ ਦੱਸਣਾ ਯਾਰ, ਹਨਾ, ਇਹਨਾਂ ਨੂੰ ਤਾਂ ਹਲੇ 5 ਸਾਲ ਹੀ ਹੋਣਗੇ। ਸੋ ਮੈਨੂੰ ਐਵੇਂ ਲੱਗਦਾਗਾ ਵੀ ਕੋਈ ਵੀ ਸਰਕਾਰ ਆ, ਉਹਨਾਂ ਨੂੰ ਜਦੋਂ ਇੱਕ ਵਾਰੀ ਰਾਜ ਮਿਲਦਾ ਨਾ, ਤਾਂ ਉਹ ਰਾਜ ਦੇ ਦੌਰਾਨ ਇਹੋ ਜਿਹੇ ਕੰਮ ਕਰੇ ਕਿ ਦੂਜੀ ਵਾਰ ਉਹਨਾਂ ਨੂੰ ਲੋਕਾਂ ਵਿੱਚ ਵੋਟਾਂ ਮੰਗਣ ਦੀ ਜ਼ਰੂਰਤ ਨਾ ਪਵੇ। ਉਹ ਉਮੀਦਵਾਰ ਖੜਾ ਕਰਨ, ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣਗੇ ਤਾਂ ਲੋਕ ਉਹਨਾਂ ਨੂੰ ਆਪੇ ਜਿਤਾ ਦੇਣਗੇ। ਉਹਨਾਂ ਲਈ ਕੋਈ ਰੈਲੀਆਂ ਕਰਨ ਦੀ ਜ਼ਰੂਰਤ ਨਹੀਂ ਪਊਗੀ ਜੇ ਸਾਡੇ ਕੰਮ ਕੀਤੇ ਹੋਣਗੇ। ਜੇ ਅਸੀਂ ਸੋਸੇਬਾਜ਼ੀ ਕਰਨੀ ਆ, ਫਿਰ ਸਾਨੂੰ ਥਾਂ ਥਾਂ ਤੇ ਫਲੈਕਸ ਬੋਰਡ ਲਾਉਣੇ ਪੈਣਗੇ, ਇਸ਼ਤਿਹਾਰ ਲਾਉਣੇ ਪੈਣਗੇ, ਤਾਂ ਕਰਕੇ। ਸੋ ਆਖਰੀ ਮੇਰੀ ਬੇਨਤੀ ਇੱਕੋ ਆ ਗਈ ਕਿ ਮੈਂ ਭਰਾਵੋ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਆ, ਮੇਰੇ ਕੋਲ ਤਾਂ ਇੰਨਾ ਟਾਈਮ ਹੀ ਹੈ ਨਹੀਂ। ਸੋ ਮੇਰੀ ਇੱਕੋ ਹੀ ਆਖਰੀ ਬੇਨਤੀ ਹੈਗੀ ਵੀ ਜੇ ਤੁਹਾਨੂੰ ਕੋਈ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ ਉਹ 'ਤੇ ਚੰਗਾ ਕਮੈਂਟ ਕਰੋ, ਪਰ ਤੁਸੀਂ ਕਦੇ ਵੀ ਇਹ ਨਾ ਸੋਚੋ ਕਿ ਮੈਂ ਕਿਸੇ ਪਾਰਟੀ ਨੂੰ ਸਪੋਰਟ ਕਰਦਾ। ਧੰਨਵਾਦ।